ਸੋ ਬਟਾਲਾ ਦੇ ਵਿੱਚ ਵੀ ਅੱਜ ਨਵਾਂ ਰੈਸਟੋ ਖੁੱਲ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਅਰਬਨ ਦੇਸੀ, ਕਹਿੰਦੇ ਨੇ ਕਿ ਮਾਝੇ ਵਾਲੇ ਦੇਸੀ ਕੰਮ ਜਿਹੜੇ ਨੇ ਉਹ ਜ਼ਿਆਦਾ ਪਸੰਦ ਕਰਦੇ ਨੇ ਤੇ ਕਿਰਪਾ ਵੀ ਬੜੀ ਏ ਮਾਝੇ ਵਾਲਿਆਂ ਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪੇਸ਼ੇ ਵਜੋਂ ਡਾਕਟਰ ਨੇ ਭਾਈ ਸਾਹਿਬ ਤੇ ਨਾਲ ਦੀ ਨਾਲ ਲੋਕਾਂ ਦੀ ਸਿਹਤ ਨੂੰ ਲੈ ਕੇ ਉਹਨਾਂ ਨੇ ਅੱਜ ਬਟਾਲਾ ਸ਼ਹਿਰ ਦੇ ਵਿੱਚ ਜਿਹੜਾ ਹੈ ਅਰਬਨ ਦੇਸੀ ਖੋਲ ਦਿੱਤਾ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਇੱਕ ਖੁਸ਼ਖਬਰੀ ਸੁਣਾਵਾਂਗੇ ਕਿ ਅੱਜ ਕੁੱਲਰ ਪੀਜ਼ਾ ਕਪਲ ਜੋੜੀ ਵੀ ਇੱਥੇ ਜਿਹੜੀ ਹੈ ਪਹੁੰਚ ਰਹੀ ਹੈ ਓਪਨਿੰਗ ਦੇ ਵਾਸਤੇ। ਪਰਮਾਤਮਾ ਦੀ ਕਿਰਪਾ ਹੋਈ ਹੈ। ਪਹਿਲਾਂ ਕਿਤੇ ਨਾ ਕਿਤੇ ਲੋਕ ਜਿਹੜੇ ਸੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਬਹੁਤ ਪਸੰਦ ਕਰਦੇ ਨੇ ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ, ਅੱਜ ਲੋਕਾਂ ਦੀ ਓਪਨਿੰਗ ਤੇ ਜਾਂਦੇ ਨੇ। ਅੱਜ ਉਹਨਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਬਟਾਲਾ ਦੇ ਵਿੱਚ ਨਵੀਂ ਸੁਗਾਤ ਜਿਹੜੀ ਹੈ ਲੈ ਆਂਦੀ। ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨੇ ਪੇਸ਼ੇ ਵਜੋਂ ਤੇ ਨਾਲ ਦੀ ਨਾਲ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਧੀਆ ਜਿਹੜਾ ਹੈ ਖਾਣਾ। ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਇਹ ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਭਾਜੀ।
ਸੋ ਪਹਿਲੇ ਨੰਬਰ ਤੇ ਦੱਸਿਓ, ਤੁਸੀਂ ਡਾਕਟਰ ਵੀ ਹੋ ਤੇ ਇੱਧਰ ਕਿੱਦਾਂ ਤੁਹਾਡਾ ਧਿਆਨ ਆਇਆ ਕਿ ਤੁਸੀਂ
ਜੀ ਭਾਜੀ। ਅਹ ਭਾਜੀ, ਸਾਡੇ ਆਪਣੇ ਹੋਮ ਟਾਊਨ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਰੈਸਟੋਰੈਂਟ ਸਾਡਾ ਪਹਿਲਾਂ ਚੱਲ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਬਟਾਲਾ ਸਿਟੀ ਦੇ ਵਿੱਚ ਵੀ ਇੱਕ ਰੈਸਟੋਰੈਂਟ ਖੋਲੀਏ, ਕਿਉਂਕਿ ਲੋਕ ਸਾਡੇ ਵੱਲ ਦਾ ਕੀ ਰੁਝਾਨ ਹੈਗਾ, ਅੰਮ੍ਰਿਤਸਰ, ਜਲੰਧਰ ਨੂੰ ਭੱਜਦੇ ਨੇ ਫੂਡ ਦੇ ਟੇਸਟ ਵਾਸਤੇ।
ਜੀ। ਜੀ।
ਬਟ ਇੱਥੇ ਸਾਡਾ ਮੇਨ ਪਰਪਸ ਸੀਗਾ ਕਿ ਲੋਕਾਂ ਨੂੰ ਬਾਹਰ ਨੂੰ ਕਿਤੇ ਭੱਜਣਾ ਨਾ ਪਵੇ, ਆਪਣੇ ਉਹਨਾਂ ਨੂੰ ਸਿਟੀ ਦੇ ਵਿੱਚ ਹੀ ਅੱਛਾ ਫੂਡ, ਅੱਛਾ ਐਂਬੀਐਂਸ ਤੁਸੀਂ ਦੇਖੋ ਕਿ ਉਹਨਾਂ ਨੂੰ ਮਿਲੇ ਬੈਠਣ ਵਾਸਤੇ, ਕਿਉਂਕਿ ਹਰ ਕੋਈ ਪ੍ਰੈਫਰ ਕਰਦਾ ਕਿ ਉਹੋ ਜਿਹੀ ਜਗ੍ਹਾ ਬੈਠੇ ਜਿੱਥੇ ਬੈਠ ਕੇ ਅੱਜ ਦੇ ਟਾਈਮ ਦੇ ਵਿੱਚ ਉਹ ਸਟੋਰੀ ਪਾਵੇ ਤੇ ਉਹਨੂੰ ਲੱਗੇ ਕਿ ਹਾਂ ਵੀ ਸਟੇਟਸ ਸਿੰਬਲ ਬਣ ਚੁੱਕੀਆਂ ਨੇ ਇਹ ਚੀਜ਼ਾਂ, ਸਨੈਪਚੈਟ, ਇੰਸਟਾ ਸਟੋਰੀਆਂ।
ਜੀ।
ਉਸ ਚੀਜ਼ ਨੂੰ ਲੈ ਕੇ ਆਪਾਂ ਮੇਨ ਸੀਗਾ ਸਾਡਾ ਕਿ ਅੱਛਾ ਇੰਟੀਰੀਅਰ ਹੋਵੇ, ਅੱਛਾ ਐਂਬੀਐਂਸ ਵਿਦ ਉਹਦੇ ਨਾਲ ਕੀ ਅੱਛਾ ਫੂਡ ਹਰ ਕਿਸੇ ਨੂੰ ਮਿਲੇ।
ਜੀ।
ਤਾਂ ਜਿਹੜਾ ਇੱਕ ਵਾਰੀ ਸਾਡੇ ਕੋਲ ਇੱਥੇ ਆਊਗਾ, ਉਹਨੂੰ ਫੂਡ ਵਾਸਤੇ ਜਾਂ ਐਂਬੀਐਂਸ ਵਾਸਤੇ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ ਨੂੰ ਭੱਜਣਾ ਨਹੀਂ ਪਊਗਾ।
ਸੋ ਫਿਰ ਬਟਾਲਾ, ਮਾਝਾ ਕਹਿੰਦੇ ਬਟਾਲਾ ਦੀ ਧਰਤੀ ਪਵਿੱਤਰ ਨਗਰੀ ਹੈ ਤੇ ਤੁਸੀਂ ਉੱਥੇ ਵੀ ਜਿਹੜਾ ਰੈਸਟੋਰੈਂਟ ਖੋਲ ਦਿੱਤਾ ਇਹੋ ਜਿਹਾ ਕਿ ਜਿੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲੂਗੀ, ਵਧੀਆ ਖਾਣ ਪੀਣ ਨੂੰ ਮਿਲੇਗਾ।
ਜੀ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਪ੍ਰੋਫੈਸ਼ਨ ਕੀ ਸੀ ਤੁਹਾਡਾ? ਉਹ ਤਾਂ ਸਾਨੂੰ ਪਤਾ ਲੱਗਿਆ ਡਾਕਟਰ ਹੈ। ਉਸ ਤੋਂ ਪਹਿਲਾਂ ਕਿੱਥੇ ਓਪਨਿੰਗ ਕੀਤੀ ਹੈ ਤੇ ਕਿੱਥੇ ਖੋਲਿਆ ਰੈਸਟੋਰੈਂਟ ਤੇ ਹੁਣ ਦੂਜਾ ਕਿੱਥੇ ਕਿੱਥੇ ਬ੍ਰਾਂਚ ਖੋਲੀ?
ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਖੋਲਿਆ ਸੀਗਾ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਬਟਾਲੇ ਦੇ ਵਿੱਚ ਖੋਲ੍ਹ ਰਹੇ ਹਾਂ।
ਜੀ।
ਜੀ ਭਾਜੀ।
ਸੋ ਮਨ ਦੇ ਵਿੱਚ ਕਿੱਦਾਂ ਆਇਆ, ਪੇਸ਼ੇ ਵਜੋਂ ਡਾਕਟਰ ਜੇ ਤੁਸੀਂ ਤੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਹਾਨੂੰ ਮਨ ਦੇ ਵਿੱਚ ਕਿੱਦਾਂ ਆ ਗਿਆ ਕਿ ਇਹ ਕੰਮ ਹੀ ਕਰਨਾ ਨਾਲ ਦੀ ਨਾਲ?
ਪਹਿਲਾਂ ਸਾਡਾ ਰੈਸਟੋਰੈਂਟ ਚੱਲ ਰਿਹਾ ਸੀਗਾ, ਅੱਛਾ ਰਿਸਪੌਂਸ ਸਾਨੂੰ ਮਿਲਿਆ, ਉਸ ਤੋਂ ਬਾਅਦ ਹੀ ਕਿ ਇੱਕ ਹੋਰ ਖੋਲੀ ਜਾਵੇ ਬ੍ਰਾਂਚ, ਉਹਦੇ ਕਰਕੇ ਫਿਰ ਆਪਾਂ ਇੱਧਰ ਨੂੰ ਬਟਾਲਾ ਸਿਟੀ ਦੇ ਵਿੱਚ ਮੂਵ ਹੋਏ।
ਜੀ। ਜੀ।
ਰੈਸਟੋਰੈਂਟ ਦੇ ਵਿੱਚ ਫੈਮਿਲੀ ਰੈਸਟੋਰੈਂਟ ਵੀ ਹੈ, ਸਾਰੇ ਆ ਸਕਦੇ। ਕੀ ਇਹਦੇ ਵਿੱਚ ਖਾਸ ਕੀ ਚੀਜ਼ ਰਹੂਗੀ? ਕਿਉਂਕਿ ਸਪੈਸ਼ਲ ਤੁਸੀਂ ਚੰਡੀਗੜ੍ਹ ਤੋਂ ਆਏ ਜੀ ਤੇ ਕੁਝ ਨਾ ਕੁਝ ਇਹਨਾਂ ਨੂੰ ਵਧੀਆ ਚੀਜ਼ ਦੇਣ ਵਾਸਤੇ ਆਏ ਹੋ, ਕੀ ਇਹਦੇ ਵਿੱਚ ਖਾਸ ਰਹੇਗੀ?
ਜੀ। ਜੀ ਭਾਜੀ, ਅੱਛਾ ਫੂਡ ਤਾਂ ਭਾਜੀ ਤੁਹਾਨੂੰ ਮਿਲੂਗਾ ਹੀ ਮਿਲੂਗਾ, ਪਲੱਸ ਉਹਦੇ ਨਾਲ ਕੀ ਵਿਦ ਫੂਡ ਤੁਹਾਨੂੰ ਗੇਮਿੰਗ ਵੀ ਹੈਗਾ ਆ, ਪੂਲ ਟੇਬਲ ਮਿਲੂਗਾ, ਚੈਸ, ਇਹ ਸਾਰੀਆਂ ਗੇਮਸ ਗੇਮਸ ਦੀਆਂ ਸਾਰੀ ਵੈਰਾਈਟੀ ਲਗਾਈ ਹੋਈ ਆ।
ਜੀ। ਜੀ। ਜੀ।
ਜਿਹੜਾ ਆਰਡਰ ਕਰਦਾ ਹੈ ਆਪਣਾ ਨਾਲ ਦੀ ਨਾਲ ਆਪਣਾ ਗੇਮਿੰਗ ਦਾ ਕੋਈ ਵੀ ਇੱਥੋਂ ਲੈ ਕੇ ਸਮਾਨ ਟੇਬਲ ਤੇ ਬੈਠ ਕੇ ਕੋਈ ਗੇਮ ਖੇਡ ਸਕਦੇ ਨੇ।
ਸੋ ਅੱਜ ਫਿਰ ਬਟਾਲਾ ਦੀ ਧਰਤੀ ਤੇ ਕੌਣ ਆ ਰਿਹਾ ਹੈ? ਪਹਿਲੀ ਵਾਰ ਮੈਨੂੰ ਪਤਾ ਲੱਗਿਆ ਕਿ ਬਟਾਲੇ ਦੀ ਧਰਤੀ ਤੇ ਕਪਲ ਜੋੜੀ ਆ ਰਹੀ ਹੈ। ਕੀ ਅਹ, ਕੀ ਉਹਨਾਂ ਦਾ ਨਾਮ ਹੈ ਤੇ ਕੌਣ ਆ ਰਹੇ ਨੇ, ਸਾਡੇ ਦਰਸ਼ਕਾਂ ਨੂੰ ਦੱਸੋ, ਬੜੇ ਉਤਾਵਲੇ ਨੇ।
ਜਲੰਧਰ ਤੋਂ ਕੁੱਲੜ ਪੀਜ਼ਾ ਵਾਲੇ ਕਪਲ ਆ ਰਹੇ ਨੇ। ਇੰਸਟਾਗ੍ਰਾਮ ਤੇ ਹਰ ਕੋਈ ਉਹਨਾਂ ਨੂੰ ਜਾਣਦਾ, ਫੇਮਸ ਕਪਲ ਹੈਗਾ ਆ।
ਜੀ।
ਉਹ ਅੱਜ ਸਾਡੇ ਕੋਲ ਇੱਥੇ ਮੀਟ ਐਂਡ ਗ੍ਰੀਟ ਉਹਨਾਂ ਦੀ ਹੋਊਗੀ ਜੀ ਸਾਰਿਆਂ ਦੇ ਨਾਲ।
ਜੀ। ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਬਟਾਲੇ ਤੋਂ ਜਿਹੜੇ ਬਾਹਰ ਵੀ ਬੈਠੇ ਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ?
ਜੀ, ਮੈਸੇਜ ਸਭ ਨੂੰ ਇਹੀ ਹੈਗਾ ਆ ਕਿ ਹੁਣ ਤੁਹਾਨੂੰ ਬਾਹਰ ਭੱਜਣ ਦੀ ਲੋੜ ਨਹੀਂ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ ਨੂੰ ਜਾਣ ਦੀ। ਤੁਸੀਂ ਇੱਥੇ ਆਓ, ਅੱਛਾ ਫੂਡ, ਅੱਛਾ ਐਂਬੀਐਂਸ, ਤੁਹਾਨੂੰ ਸਭ ਕੁਝ ਇੱਥੇ ਮਿਲ ਜਾਊਗਾ।
ਸੋ ਗੱਲਬਾਤ ਕੀਤੀ ਹੈ ਜੀ, ਇੱਥੇ ਥੋੜੀ ਦੇਰ ਤੱਕ ਕਪਲ ਜੋੜੀ ਵੀ ਪਹੁੰਚ ਜਾਣੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਪੈਸ਼ਲ ਜਲੰਧਰ ਤੋਂ ਜਿਹੜੇ ਨੇ ਬਟਾਲਾ ਦੀ ਧਰਤੀ ਤੇ ਆ ਰਹੇ ਨੇ, ਪਹਿਲੀ ਵਾਰ ਉਹ ਬਟਾਲਾ ਆ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਉਡੀਕ ਵਿੱਚ ਆਪਾਂ ਬੈਠੇ ਸੀ, ਜੋੜੀ ਕੁੱਲਰ ਪੀਜ਼ਾ ਪੰਜਾਬ ਤੋਂ ਲੈ ਕੇ ਫੋਰਨ ਤੱਕ ਜਿਨ੍ਹਾਂ ਦਾ ਨਾਮ ਚੱਲਦਾ ਹੈ ਤੇ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ। ਆਪਾਂ ਗੱਲਬਾਤ ਕਰਾਂਗੇ ਕਿੱਦਾਂ ਸਬੱਬ ਬਣਿਆ। ਪਹਿਲਾਂ ਆਪਣੀ ਦੁਕਾਨ ਦੇ ਉੱਤੇ ਵੱਡੇ ਵੱਡੇ ਸੈਲੀਬ੍ਰਿਟੀਆਂ ਨੂੰ ਜਿਹੜੇ ਨੇ ਸੱਦਦੇ ਸੀ ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਏ, ਉਹਨਾਂ ਨੂੰ ਲੋਕ ਜਿਹੜੇ ਨੇ ਪਸੰਦ ਕਰਦੇ ਨੇ ਤੇ ਆਪਣੀ ਓਪਨਿੰਗ ਤੇ ਸੱਦੇ ਪਏ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਪਹਿਲੇ ਨੰਬਰ ਤੇ ਦੱਸੋ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਹਿਜ ਅਰੋੜਾ ਜੀ।
ਜੀ ਸਹਿਜ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਐਦਾਂ ਦਾ ਦਿਨ ਆ ਗਿਆ, ਤੁਹਾਨੂੰ ਵੀ ਲੋਕ ਜਿਹੜੇ ਨੇ ਪਸੰਦ ਕਰਦੇ ਨੇ, ਆਪਣੀ ਓਪਨਿੰਗ ਤੇ ਸੱਦੇ ਪਏ, ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ। ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ, ਸਾਡੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਉਂਦੇ ਨੇ। ਅਗਰ ਕੋਈ ਮਿਹਨਤ ਕਰਦਾ ਹੈ ਤੇ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ ਤੇ ਇਦਾਂ ਹੀ ਹੈ ਕਿ ਪੰਜਾਬ ਦੀ ਤਰੱਕੀ ਹੋ ਸਕਦੀ ਹੈ।
ਜੀ। ਸੋ ਬੇਟੇ ਦਾ ਜਨਮ ਦਿਨ ਹੋਇਆ, ਕੇਕ ਵੀ ਕੱਟਿਆ ਤੇ ਲੰਗਰ ਵੀ ਜਿਹੜਾ ਛਕਾਇਆ ਗਿਆ ਸੰਗਤਾਂ ਨੂੰ ਤੇ ਬੜਾ ਲੋਕਾਂ ਨੂੰ ਪਿਆਰ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ ਜੀ, ਲੰਗਰ ਤਾਂ ਗੁਰੂ ਸਾਹਿਬ ਦਾ ਹੈਗਾ ਹੈ ਤੇ ਇਹ ਅਸੀਂ ਚਲਾਉਣ ਵਾਲੇ ਤਾਂ ਕੋਈ ਵੀ ਨਹੀਂ ਹੁੰਦੇ, ਉਹਨਾਂ ਦਾ ਪੁਰਾਣਾ ਲੰਗਰ ਚੱਲਦਾ ਆ ਰਿਹਾ ਹੈ ਤੇ ਉਹ ਉਹ- ਉਹੀ ਸੇਵਾ ਬਸ ਸਾਨੂੰ ਮਿਲੀ ਤੇ ਅਸੀਂ ਨਿਭਾਈ ਹੈ ਜੀ।
ਸੋ ਕੁੱਲਰ ਪੀਜੇ ਤੋਂ ਮਸ਼ਹੂਰ ਹੋਏ ਆ ਤੁਸੀਂ, ਅੱਜ ਵੀ ਤੁਹਾਨੂੰ ਉਹਨਾਂ ਨੇ ਸੱਦਿਆ ਤੇ ਕਹਿੰਦੇ ਕਿ ਕੁਝ ਨਾ ਕੁਝ ਤੁਹਾਡੇ ਕੋਲ ਸਿੱਖਣ ਆਏ ਆਪਾਂ।
ਜੀ। ਜੀ।
ਬਟਾਲੇ ਦੀ ਧਰਤੀ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਫਿਰ ਅੱਜ ਕੁਝ ਦੱਸ ਕੇ ਜਾਓਗੇ ਉਹਨਾਂ ਨੂੰ?
ਜੀ, ਜੀ, ਬਟਾਲੇ- ਜੀ, ਬਟਾਲਾ ਗੁਰੂਆਂ ਦੀ ਧਰਤੀ ਹੈ ਜੀ, ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਸਥਾਨ ਹੈ ਤੇ ਅਸੀਂ ਸਿਖਾਉਣ ਵਾਲੇ ਤਾਂ ਕੁਝ ਨਹੀਂ ਹੁੰਦੇ, ਪਰ ਇਹ ਹੈ ਕਿ ਜਿੰਨਾ ਮਾਲਕ ਨੇ ਸਾਨੂੰ ਬਖਸ਼ਿਆ, ਜਿੰਨੇ ਜੋਗਾ ਕੀਤਾ ਹੈ, ਜੋ ਹੋ ਸਕੇ ਅਸੀਂ ਆਪਣੇ ਵੱਲੋਂ ਜ਼ਰੂਰ ਵੱਧ ਤੋਂ ਵੱਧ ਕਰਾਂਗੇ ਜੀ।
ਸੋ ਬੜਾ ਵਧੀਆ ਲੱਗਿਆ ਜੀ ਇਹਨਾਂ ਦਾ ਉਪਰਾਲਾ। ਅਹ ਪੇਸ਼ੇ ਵਜੋਂ ਡਾਕਟਰ ਸਾਹਿਬ ਨੇ ਤੇ ਲੋਕਾਂ ਦੀ ਸਿਹਤ ਸਹੂਲਤ ਨੂੰ ਦੇਖਦੇ ਹੋਏ ਉਹਨਾਂ ਨੇ ਵਧੀਆ ਇੱਕ ਰੈਸਟੋਰੈਂਟ ਖੋਲ ਦਿੱਤਾ ਬਟਾਲਾ ਸ਼ਹਿਰ ਦੇ ਵਿੱਚ। ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਨੇ ਅੰਮ੍ਰਿਤਸਰ ਨੂੰ ਭੱਜਦੇ ਨੇ, ਚੰਡੀਗੜ੍ਹ ਜਾਂਦੇ ਨੇ, ਜਲੰਧਰ ਜਾਂਦੇ ਨੇ, ਤੇ ਬਟਾਲਾ ਦੇ ਵਿੱਚ ਹੀ ਉਹਨਾਂ ਨੇ ਨਵਾਂ ਕਨਸੈਪਟ ਦੇ ਦਿੱਤਾ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੀ ਗੱਲ ਹੈ ਜੀ। ਵੈਸੇ ਡਾਕਟਰ ਨੇ ਉਹਨਾਂ ਨੂੰ ਸਗੋਂ ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ, ਕਿਉਂਕਿ ਲੋਕਾਂ ਨੇ ਲੋਕਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਹੈ।
ਜੀ, ਜੀ।
ਬਟ ਡਿਪੈਂਡ ਕਰਦਾ ਤੁਹਾਡੇ ਤੇ, ਤੁਸੀਂ ਕੁਆਲਿਟੀ ਕਿੱਦਾਂ ਦੀ ਸਰਵ ਕਰਦੇ ਹੋ। ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ ਤੇ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਂਦਾ ਹੈ ਤੇ ਸਿਹਤ ਵੀ ਕਦੇ ਖਰਾਬ ਨਹੀਂ ਹੁੰਦੀ, ਤੇ ਡਾਕਟਰ ਨੇ ਤਾਂ ਉਹ ਤਾਂ ਹੋਰ ਜ਼ਿਆਦਾ ਬੈਸਟ ਹੈਗਾ ਜੀ ਉਹਨਾਂ ਦੇ ਲਈ।
ਫਿਰ ਜਿਹੜੇ ਚਾਹਣ ਵਾਲੇ ਨੇ ਭਾਜੀ ਨੂੰ ਵੀ ਬੜਾ ਪਸੰਦ ਕਰਦੇ ਨੇ, ਨਵੇਂ ਨਵੇਂ ਕਨਸੈਪਟ ਲਿਆਂਦੇ ਰਹਿੰਦੇ ਨੇ, ਤਾਂ ਜਿਹੜੇ ਤੁਹਾਡੇ ਚਾਹਣ ਵਾਲੇ, ਭਾਜੀ ਨੂੰ ਚਾਹਣ ਵਾਲੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ। ਜੀ। ਦੇਖੋ ਜੀ, ਤੁਸੀਂ ਬਟਾਲਾ ਵਾਲੇ ਇੱਕ ਵਾਰੀ ਭਾਜੀ ਉਹਨਾਂ ਦਾ ਰੈਸਟੋਰੈਂਟ ਓਪਨ ਹੋ ਚੁੱਕਿਆ ਹੈ, ਆਓ ਵੱਧ ਤੋਂ ਵੱਧ, ਕਿਉਂਕਿ ਜਿੰਨਾ ਉਹਨਾਂ ਨੂੰ ਸਪੋਰਟ ਮਿਲੇਗਾ ਉਹਨਾਂ ਦਾ ਵੀ ਮਨ ਅੱਗੋਂ ਵਧੇਗਾ ਕਿ ਅਸੀਂ ਹੋਰ ਇਸ ਫਰੈਂਚਾਈਜ਼ੀਆਂ ਨੂੰ ਅੱਗੇ ਤੱਕ ਲੈ ਕੇ ਜਾਈਏ। ਕਿਉਂਕਿ ਜਦੋਂ ਨਾ ਤੁਹਾਨੂੰ ਅਹ, ਸਾਰਿਆਂ ਵੱਲੋਂ ਪਿਆਰ ਮਿਲਦਾ, ਪੁਸ਼ ਮਿਲਦਾ ਹੈ ਔਰ ਪੂਰੇ ਬਟਾਲੇ ਵੱਲੋਂ ਉਹਨਾਂ ਨੂੰ ਪਿਆਰ ਮਿਲਣਾ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦਾ ਆਪਣੇ ਆਪ ਮਨ ਹੋਣਾ ਕਿ ਯਾਰ ਅਸੀਂ ਇਸ ਚੀਜ਼ ਨੂੰ ਹੋਰ ਅੱਗੇ ਕਰੀਏ।
ਜੀ।
ਤੇ ਇਦਾਂ ਹੀ ਪੰਜਾਬ ਦੀ ਤਰੱਕੀ ਹੁੰਦੀ ਹੈ।
ਜੀ, ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਬਟਾਲਾ ਦੀ ਧਰਤੀ ਤੇ ਪਹੁੰਚੇ ਹੋ। ਉਹ ਸਮਾਂ ਸੀਗਾ ਕਿ ਤੁਸੀਂ ਆਪਣੀ ਦੁਕਾਨ ਤੇ ਅਹ, ਸੱਦੇ ਸੀਗੇ ਸੈਲੀਬ੍ਰਿਟੀ ਨੂੰ, ਤੇ ਅੱਜ ਤੁਹਾਡੇ ਤੇ ਉਹ ਸਮਾਂ ਆਇਆ ਕਿ ਤੁਸੀਂ ਜਾ ਰਹੇ ਹੋ ਸੈਲੀਬ੍ਰੇਟ ਬਣ ਕੇ।
ਉਸ ਸਮੇਂ ਦੇ ਵਿੱਚ ਇੱਕ ਚੀਜ਼ ਦੱਸਣਾ ਚਾਹੂੰਗਾ, ਸੈਲੈਬ੍ਰਿਟੀਜ਼ ਜਦੋਂ ਆਉਂਦੇ ਸੀਗੇ ਜੀ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ।
ਜੀ।
ਜਿੱਦਾਂ ਉਹਨਾਂ ਦੀ ਮੂਵੀ ਆਉਂਦੀ ਹੈ, ਕੋਈ ਸੌਂਗਸ ਆਉਂਦੇ ਨੇ, ਉਹ ਵੀ ਪ੍ਰਮੋਸ਼ਨ ਕਰਵਾਉਣ ਆਉਂਦੇ ਸੀ ਉਸ ਸਮੇਂ।
ਜੀ। ਜੀ, ਜੀ।
ਗੁਰੂ ਸਾਹਿਬ ਨੇ ਉਸ ਸਮੇਂ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿ ਉਹ ਚਲੋ ਸਾਡੀ ਪ੍ਰਮੋਸ਼ਨਸ ਤੇ ਹੁੰਦੀ ਹੁੰਦੀ ਸੀ, ਬਟ ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ, ਜਿੱਦਾਂ ਪਿੱਛੇ ਜਿੰਨੇ ਵੀ ਸੈਲੈਬ੍ਰਿਟੀਜ਼ ਆਏ, ਉਹ ਖੁਦ ਦੀ ਪ੍ਰਮੋਸ਼ਨ ਲਈ ਵੀ ਆਉਂਦੇ ਸੀ ਕਿ ਮਹਾਰਾਜ ਜੀ ਨੇ ਇੰਨਾ ਜੋਗਾ ਕੀਤਾ।
ਸੋ ਫਿਰ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਵੀ ਪ੍ਰਮਾਤਮਾ ਨੇ ਦਿਨ ਲਿਆ ਦਿੱਤਾ ਕਿ ਆਪਾਂ ਕਿਸੇ ਦੀ ਓਪਨਿੰਗ ਤੇ ਜਾ ਰਹੇ ਹਾਂ?
ਬਿਲਕੁਲ, ਬਿਲਕੁਲ। ਜੀ ਬਿਲਕੁਲ, ਉਹੀ ਤੇ ਚੀਜ਼ ਕਹਿ ਰਹੇ ਹਾਂ ਕਿ ਤੁਹਾਨੂੰ ਅਹ, ਜਦੋਂ ਮਾਲਕ ਤੁਹਾਨੂੰ, ਤੁਸੀਂ ਆਪਣੀ ਮਿਹਨਤ ਨਾਲ, ਸੱਚੇ ਦ- ਦਿਲੋਂ ਲਗਨ ਨਾਲ, ਕਿਰਤ ਨਾਲ ਅੱਗੇ ਵਧਦੇ ਹੋ ਤੇ ਮਾਲਕ ਆਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ ਜੀ।
ਜੀ।
ਹਾਂਜੀ।
ਤੁਸੀਂ ਦੱਸੋ ਜੀ, ਕਿੰਨੀ ਕੁ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਤੁਸੀਂ ਓਪਨਿੰਗ
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਭ ਤੋਂ ਪਹਿਲਾਂ ਤੇ ਭਾਜੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਬਟਾਲੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਪਹਿਲੀ ਵਾਰੀ ਬਟਾਲਾ ਆਈ ਹਾਂ ਐਂਡ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ, ਮਤਲਬ ਅੰਦਰ ਰੈਸਟੋਰੈਂਟ ਦੀ ਵਾਈਬ ਬਹੁਤ ਅੱਛੀ ਹੈ ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ ਹੈ, ਉਹ ਬਹੁਤ ਵਧੀਆ ਲੱਗਿਆ। ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ, ਤੁਹਾਡਾ ਫੂਡ ਪ੍ਰਿਪੇਅਰ ਹੋ ਰਿਹਾ, ਉਦੋਂ ਤੱਕ ਤੁਹਾਨੂੰ ਵੇਟ ਕਰਕੇ ਵਿਹਲੇ ਬੈਠਣ ਦੀ ਲੋੜ ਨਹੀਂ, ਤੁਸੀਂ ਗੇਮ ਇੰਜੋਏ ਕਰ ਸਕਦੇ ਹੋ। ਸੋ ਉਹ ਕਨਸੈਪਟ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ।
ਸੋ ਬੱਚੇ ਦਾ ਵੀ ਜਨਮ ਦਿਨ ਹੈ, ਤੁਹਾਡੇ ਦਾ ਕੇਕ ਵੀ ਕੱਟਿਆ, ਲੰਗਰ ਵੀ ਛਕਾਇਆ ਲੋਕਾਂ ਨੂੰ, ਪਰ ਕਿੱਦਾਂ ਮਨ ਦੇ ਵਿੱਚ ਨਹੀਂ ਲੱਗਦਾ ਪਿਆ, ਖੁਸ਼ੀ ਨਹੀਂ ਹੁੰਦੀ ਪਈ ਕਿ ਅੱਜ ਉਹ ਸਮਾਂ ਆ ਗਿਆ ਕਿ ਅਸੀਂ ਕਿਸੇ ਦੀ ਓਪਨਿੰਗ ਤੇ ਜਾ ਰਹੇ ਹਾਂ?
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਪਹਿਲਾਂ ਆਪਾਂ
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਇਸ ਗੱਲ ਦੀ ਔਰ ਅ, ਮਤਲਬ ਜਿੰਨਾ ਅਸੀਂ ਥੈਂਕਫੁਲ ਹੋਈਏ ਓਨਾ ਘੱਟ ਹੈ ਕਿ ਸਾਰਿਆਂ ਦਾ ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ, ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਬਹੁਤ ਵਧੀਆ ਲੱਗਦਾ ਹੈ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਕਨਸੈਪਟ ਲਿਆਂਦਾ ਹੈ ਜੀ ਇਹਨਾਂ ਨੇ ਬਟਾਲਾ ਦੇ ਵਿੱਚ। ਪੇਸ਼ੇ ਵਜੋਂ ਡਾਕਟਰ ਨੇ, ਇੱਕ ਰੈਸਟੋਰੈਂਟ ਪਹਿਲਾਂ ਵੀ ਹੈ ਤੇ ਹੁਣ ਬਟਾਲਾ ਦੇ ਵਿੱਚ ਵੀ ਜਿਹੜਾ ਹੈ ਰੈਸਟੋਰੈਂਟ ਖੋਲ ਦਿੱਤਾ। ਆਪਾਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਵੀ ਤੇ ਉਹਨਾਂ ਦੇ ਬ੍ਰਦਰ ਨਾਲ ਵੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ।
ਬਿਲਕੁਲ ਭਾਜੀ, ਇਹਨਾਂ ਦਾ thank you and welcome ਦੋਨੋਂ ਕਰਦੇ ਹਾਂ ਜੀ ਆਪਾਂ। ਤੇ ਬਟਾਲੇ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ ਰੈਸਟੋਰੈਂਟ ਲੈ ਕੇ ਆਏ ਆ। ਫੂਡ ਤਾਂ ਤੁਹਾਨੂੰ ਵ- ਸਭ ਤੋਂ ਵਧੀਆ ਮਿਲੇਗਾ ਹੀ ਮਿਲੇਗਾ। ਨਾਲ ਜਿੰਨੇ ਟਾਈਮ 'ਚ ਤੁਸੀਂ ਆਰਡਰ ਕੀਤਾ ਆ, ਜਿਹੜਾ ਤੁਹਾਡਾ ਵੇਟਿੰਗ ਟਾਈਮ ਆ, ਉਹਨੂੰ ਤੁਸੀਂ ਯੂਟਿਲਾਈਜ਼ ਕਰੋ। ਸਾਡੇ ਕੋਲ ਗੇਮਸ ਹੈਗੀਆਂ ਨੇ ਅਲੱਗ-ਅਲੱਗ। ਆਪਣੇ ਪਾਰਟਨਰ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਤੁਸੀਂ ਗੇਮਸ ਆਪਣਾ ਖੇਲੋ, ਟਾਈਮ ਅੱਛਾ ਸਪੈਂਡ ਕਰੋ ਤੇ ਜਾਣ ਲੱਗਿਆਂ ਤੁਸੀਂ, ਇਹ ਸਾਡੀ ਗਾਰੰਟੀ ਹੈ, ਖੁਸ਼ ਹੋ ਕੇ ਜਾਓਗੇ।
ਸੋ ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਮੁਬਾਰਕ ਹੈ ਜੀ ਤੁਹਾਨੂੰ, ਨਵਾਂ ਕਨਸੈਪਟ ਲਿਆਂਦਾ ਜੀ।
Thank you ਜੀ, thank you so much.
ਕੀ ਕਹਿਣਾ ਚਾਹੁੰਦੇ ਬਟਾਲਾ ਵਾਸੀਆਂ ਨੂੰ?
ਅਹ ਬਟਾਲਾ ਵਾਸੀਆਂ ਨੂੰ ਰਿਕਵੈਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਹਾਡੇ ਸ਼ਹਿਰ ਦੇ ਵਿੱਚ ਇੱਕ ਨਵਾਂ ਬਿਜ਼ਨਸ ਓਪਨ ਕੀਤਾ ਹੈ, ਸਾਡਾ ਸਾਥ ਦਿਓ। ਇਹਦੇ ਵਿੱਚ ਇੱਕ ਵਾਰੀ ਵਿਜ਼ਿਟ ਕਰੋ। ਪਹਿਲੀ ਵਾਰੀ ਸਾਡੇ ਕਹਿਣ ਤੇ ਕਰੋ, ਦੂਸਰੀ ਵਾਰੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਜੇ ਸਾਡੀ ਸਰਵਿਸ ਅੱਛੀ ਹੋਈ, ਫੂਡ ਅੱਛਾ ਹੋਇਆ, ਤਾਂ ਆਟੋਮੈਟਿਕ ਤੁਸੀਂ ਸਾਡੇ ਤੋਂ ਦੁਬਾਰਾ ਆਓਗੇ। ਪਰ ਇੱਕ ਵਾਰੀ ਸਾਡੇ ਕਹਿਣ ਦੇ ਉੱਪਰ ਜਿਹੜਾ ਇੱਕ ਵਾਰੀ ਵਿਜ਼ਿਟ ਕਰੋ, ਦੇਖ ਕੇ ਜਾਓ, ਖਾ ਕੇ ਜਾਓ ਤੇ ਖੁਸ਼ ਹੋ ਕੇ ਜਾਓ। Thank you.
ਸੋ ਉਸ ਐਂਕਰ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਟੀਵੀ ਸ਼ੋਅ ਬੜੇ ਕੀਤੇ ਨੇ ਤੇ ਹੁਣ ਅੱਗੇ ਵੀ ਜਿਹੜੇ ਨੇ ਉਹਨਾਂ ਦੇ ਸ਼ੋਅ ਆ ਰਹੇ ਨੇ, ਅਮਨਦੀਪ ਕੌਰ। ਗੱਲਬਾਤ ਕਰਦੇ ਆ, ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਉਹ ਵੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿੰਨਾ ਕੁ ਪਿਆਰ ਮਿਲਦਾ ਹੈ ਜਿਹੜੇ ਸੀਰੀਅਲ 'ਚ ਆ ਰਹੇ ਨੇ, ਉਹ ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।
ਕੀ ਨਾਮ ਜੀ?
ਮੇਰਾ ਨਾਮ ਹੈ ਜੀ ਅਮਨਦੀਪ ਕੌਰ। ਮੈਂ ਸ਼ਹਿਰ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਪਰ ਕਾਫੀ ਅਰਸੇ ਤੋਂ ਮੈਂ ਚੰਡੀਗੜ੍ਹ ਰਹਿ ਰਹੀ ਹਾਂ, ਕਿਉਂਕਿ ਟੀਵੀ ਸੀਰੀਅਲ ਦਾ ਸ਼ੂਟ ਮੇਰਾ ਉੱਥੇ ਹੁੰਦਾ।
ਜੀ, ਕਿੰਨੇ ਕੁ ਸੀਰੀਅਲ ਦੇ ਵਿੱਚ ਤੁਸੀਂ ਕੰਮ ਕਰ ਚੁੱਕੇ ਹੋ ਤੇ ਕਿੰਨਾ ਕੁ ਪਿਆਰ ਜਿਹੜਾ ਦਰਸ਼ਕਾਂ ਨੇ ਦਿੱਤਾ, ਲੋਕਾਂ ਨੇ ਪਿਆਰ ਦਿੱਤਾ?
ਅਹ ਮੈਂ ਬਹੁਤ ਲੱਕੀ ਹਾਂ ਕਿ ਮੇਰੀ ਸ਼ੁਰੂਆਤ ਹੀ ਕਲਰਸ ਤੇ ਟੀਵੀ ਸੀਰੀਅਲ ਉਡਾਰੀਆਂ ਤੋਂ ਹੋਈ ਹੈ, ਜਿਹੜੇ ਕਿ ਬਹੁਤ ਲੋਕਾਂ ਨੇ ਦੇਖਿਆ ਹੈ।
ਜੀ।
ਤੇ ਉਹਦੇ ਵਿੱਚ ਮੇਰਾ ਕਿਰਦਾਰ ਸੀ ਨਿੰਮੋ ਮਾਚੀ ਦਾ।
ਜੀ।
ਤੇ ਲੋਕ ਅੱਜ ਵੀ ਮੈਨੂੰ ਜਦੋਂ ਮੈਂ ਕਿਤੇ ਮਿਲਦੀ ਹਾਂ, ਲੋਕੀ ਪਛਾਣਦੇ ਨੇ ਤੇ ਉਹ ਮਾਚੀ ਕਹਿ ਕੇ ਮੈਨੂੰ ਮਿਲਦੇ ਨੇ।
ਜੀ।
ਇਹ ਕਿਰਦਾਰ ਬਹੁਤ ਹੀ ਫੇਮਸ ਹੋਇਆ। ਈਵਨ ਕਿ ਮੈਂ ਪਿੱਛੇ ਕਸ਼ਮੀਰ ਘੁੰਮਣ ਗਈ ਸੀ, ਉੱਥੇ ਤੱਕ ਲੋਕਾਂ ਨੇ ਮੈਨੂੰ ਪਛਾਣਿਆ, ਮੈਨੂੰ ਮਿਲੇ ਤੇ ਇਹ ਕਿਰਦਾਰ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਇਆ ਸੀ।
ਜੀ।
ਮੇਰਾ ਲੱਕ ਸੀਗਾ ਕਿ ਇਹ ਜਿਹੜਾ ਮੈਂ ਰੋਲ ਕੀਤਾ ਲੋਕਾਂ ਨੂੰ ਪਸੰਦ ਆਇਆ। ਤੇ ਉਹਦੇ ਨਾਲ ਨਾਲ ਹੀ ਮੈਂ ਕਲਰਸ ਦਾ ਇੱਕ ਹੋਰ ਸੀਰੀਅਲ ਸਵਰਨਘਰ ਕੀਤਾ।
ਜੀ।
ਰੀਸੈਂਟ ਮੇਰਾ ਦਾਲਚੀਨੀ ਦੰਗਲ ਦੇ ਉੱਤੇ ਚੱਲ ਰਿਹਾ ਸੀ, ਜਿਹੜਾ ਹੁਣ ਖਤਮ ਹੋ ਗਿਆ। ਤੇ ਲੇਟੈਸਟ ਮੇਰਾ ਟੀਵੀ ਸੀਰੀਅਲ ਜਿਹੜਾ ਹੈ ਉਹ ਸੋਨੀ ਸਭ ਦੇ ਉੱਤੇ ਬਾਦਲ ਪੇ ਪਾਉ ਹੈ, ਰਾਤੀ ਅੱਠ ਵਜੇ ਟੈਲੀਕਾਸਟ।
ਕਿੰਨਾ ਕੁ ਪਿਆਰ ਫਿਰ ਲੋਕ ਦਿੰਦੇ ਨੇ? ਅੰਮ੍ਰਿਤਸਰ ਧਰਤੀ ਤੋਂ ਰਹਿਣ ਵਾਲੇ ਹੋ ਤੁਸੀਂ, ਕਿੰਨਾ ਕੁ ਪਿਆਰ ਦਿੰਦੇ ਨੇ? ਪੰਜਾਬ ਤੋਂ ਲੈ ਕੇ ਫੋਰਨ ਤੱਕ ਕਿੰਨਾ ਕੁ ਪਿਆਰ ਮਿਲਿਆ ਫਿਰ ਅਮਨਦੀਪ ਕੌਰ ਨੂੰ?
ਪਿਆਰ ਤੇ ਦੇਖੋ ਜੀ ਏਦਾਂ ਕਿ ਇੱਕ ਸੀਰੀਅਲ ਖਤਮ ਹੋਣ ਦੇ ਸਾਰ ਹੀ ਦੂਜਾ ਮਿਲ ਜਾਂਦਾ ਹੈ, ਘਰ ਨਹੀਂ ਬੈਠਣ ਦਿੰਦੇ।
ਜੀ।
ਇਹ ਦਰਸ਼ਕਾਂ ਦਾ ਪਿਆਰ ਹੀ ਹੈ ਜਿਹੜੇ ਮੈਨੂੰ ਟੀਵੀ ਸਕਰੀਨ ਤੇ ਦੇਖਣਾ ਚਾਹੁੰਦੇ ਨੇ।
ਜੀ।
ਤੇ ਟੀਵੀ ਦੇ ਨਾਲ ਨਾਲ ਮੈਂ as a celebrity guest anchor ਵੀ ਕਰਦੀ ਹਾਂ।
ਜੀ।
ਤੇ ਬਹੁਤ ਸਾਰੇ ਸ਼ੋਜ਼ ਕਰਨ ਦਾ ਮੌਕਾ, ਬਹੁਤ ਵੱਡੇ ਵੱਡੇ ਮੇਲੇ ਹੋਸਟ ਕਰਨ ਦਾ ਮੌਕਾ, ਕੁਝ ਗਵਰਨਮੈਂਟ ਇਵੈਂਟਸ ਕਰਨ ਦਾ ਮੌਕਾ, ਇੱਥੋਂ ਤੱਕ ਕਿ ਕਪਿਲ ਸ਼ਰਮਾ ਦੇ ਲੇਡੀ ਸੰਗੀਤ ਵੀ ਮੈਂ ਹੀ ਹੋਸਟ ਕੀਤਾ ਸੀ ਅੰਮ੍ਰਿਤਸਰ ਜਦੋਂ ਆਏ ਸੀ।
ਜੀ।
ਤੇ ਕਪਿਲ ਦੇ ਸ਼ੋਅ 'ਚ ਵੀ ਮੈਂ ਜਾ ਚੁੱਕੀ ਹਾਂ। ਉੱਥੇ ਮੈਂ ਸ਼ਾਹਿਦ ਕਪੂਰ ਦੇ ਲਈ, ਜਦੋਂ ਕਬੀਰ ਸਿੰਘ ਦੀ ਪ੍ਰਮੋਸ਼ਨ ਤੇ ਆਏ ਸੀ ਮੂਵੀ ਦੀ, ਤੇ ਮੈਂ ਉਹਨਾਂ ਦੇ ਲਈ ਸ਼ਾਇਰੀ ਡੈਡੀਕੇਟ ਕੀਤੀ ਸੀ। ਸੋ ਵਧੀਆ ਲੱਗਦਾ ਜਦੋਂ ਲਾਈਵ ਆਡੀਅੰਸ ਦੇ ਵਿੱਚ ਆ ਕੇ ਕੰਮ ਕਰਦੇ ਆ। ਬਾਕੀ ਟੀਵੀ ਵਾਲੀ ਆਡੀਅੰਸ ਨਾਲ ਉਦੋਂ ਪਿਆਰ ਮਿਲਦਾ ਜਦੋਂ ਅਸੀਂ ਉਹਨਾਂ ਦਾ ਕਿਤੇ ਵਿਚਕਾਰ ਵਿਚਰੀਏ।
ਪਿਆਰ ਬਹੁਤ ਮਿਲਦਾ ਹੈ ਆਡੀਅੰਸ ਤੋਂ। ਰੱਬ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਕਲਾ ਦਿੱਤੀ ਹੈ ਉਹਨੇ, ਉਸ ਤੋਂ ਬਗੈਰ ਕੁਝ ਨਹੀਂ।
ਸੋ ਬਟਾਲਾ ਦੇ ਵਿੱਚ ਅੱਜ ਪਹੁੰਚੇ ਹੋ, ਕਿਹਨਾਂ ਨੇ ਬੁਲਾਇਆ ਤੇ ਕਿੰਨਾ ਕੁ ਤੁਹਾਨੂੰ ਵਧੀਆ ਲੱਗਿਆ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਹੋ?
ਦੇਖੋ ਜੀ, ਇਹ ਵੈਸੇ ਵੀ ਜਿਸ ਦਿਹਾੜਿਆਂ ਤੇ ਅਸੀਂ ਇੱਥੇ ਪਹੁੰਚੇ ਹਾਂ, ਬਾਬਾ ਨਾਨਕ ਜੀ ਦਾ ਵਿਆਹ ਉਤਸਵ ਇਹਨਾਂ ਦਿਹਾੜਿਆਂ 'ਚ ਮਨਾਇਆ ਜਾਂਦਾ ਹੈ ਤੇ ਇਹ ਇੱਕ ਬਲੇਸਿੰਗ ਹੁੰਦੀ, ਕਹਿੰਦੇ ਨਾ ਜਿੱਥੇ ਜਹਾਂ ਦਾਣੇ ਤਹਾਂ ਖਾਣੇ, ਤੇ ਰੱਬ ਹੀ ਖਿੱਚ ਕੇ ਲਿਆਏ। ਇਹ ਉਂਝ ਅਸੀਂ ਅੰਮ੍ਰਿਤਸਰੋਂ ਨਾ ਆਈਏ, ਚੰਡੀਗੜ੍ਹੋਂ ਨਾ ਆਈਏ, ਪਰ ਹੁਣ ਆਏ ਆ ਤੇ ਕੋਸ਼ਿਸ਼ ਇਹ ਹੈ ਕਿ ਕੰਧ ਸਾਹਿਬ ਗੁਰਦੁਆਰੇ ਮੱਥਾ ਜ਼ਰੂਰ ਟੇਕਿਆ ਜਾਵੇ। ਤੇ ਬਟਾਲੇ ਵੈਸੇ ਹੀ ਕਲਾਕਾਰਾਂ ਦੀ ਧਰਤੀ ਰਹੀ ਹੈ, ਸ਼ਿਵ ਕੁਮਾਰ ਬਟਾਲਵੀ ਜੀ ਦਾ ਸ਼ਹਿਰ ਹੈ ਔਰ ਇੱਥੋਂ ਬਹੁਤ ਸਾਰੇ ਲੋਕ ਇੱਥੋਂ ਦੇ ਨਿਕਲੇ ਨੇ ਜਿਹੜੇ ਬਹੁਤ ਵੱਡੇ ਵੱਡੇ ਕਲਾਕਾਰ ਹੋਏ ਨੇ। ਆ ਪਿੱਛੇ ਮਿਸ ਯੂਨੀਵਰਸ ਹਰਨਾਜ਼ ਸੰਧੂ ਦੀ ਗੱਲ ਕੀਤੀ ਜਾਵੇ ਤੇ ਉਹਦਾ ਵੀ ਪਿਛੋਕੜ ਬਟਾਲੇ ਦੇ ਨਾਲ ਹੈ। ਤੇ ਬਟਾਲੇ ਆ ਕੇ ਕਹਿੰਦੇ ਨਾ ਕਿਤੇ ਜਗ੍ਹਾ ਜਾਓ, ਉੱਥੋਂ ਦਾ ਕੁਝ ਗੁਣ ਆਪਣੇ ਆਪ 'ਚ ਲੈ ਕੇ ਜਾਓ ਤੇ ਵਧੀਆ ਜਗ੍ਹਾ ਹੈ। ਔਰ ਜਿਨ੍ਹਾਂ ਨੇ ਬੁਲਾਇਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਵੈਸੇ ਮੈਨੂੰ ਇਨਵਾਈਟ ਵੀਨਸ ਜੀ ਨੇ ਕੀਤਾ ਹੈ, ਜਿਨ੍ਹਾਂ ਦੀ ਬੀਰੀ ਇਮੀਗ੍ਰੇਸ਼ਨ ਅਕੈਡਮੀ ਹੈ ਤੇ ਇਹ ਉਹਨਾਂ ਦਾ ਹੀ ਦੂਸਰਾ ਵੈਂਚਰ ਹੈ ਅਰਬਨ ਦੇਸੀ ਕੈਫੇ ਰੈਸਟੋ ਤੇ ਬੇਕਰਸ। ਤੇ ਇਸ ਤਰ੍ਹਾਂ ਕਿਹਾ ਕਿ ਮੈਂ ਚਾਹ ਨਾਸ਼ਤਾ ਵੀ ਲਿਆ, ਬਹੁਤ ਵਧੀਆ ਉਮਦਾ ਕੁਆਲਿਟੀ। ਜਿਵੇਂ ਆਪਾਂ ਚੰਡੀਗੜ੍ਹ ਰਹਿੰਦੇ ਆ ਤੇ ਜੋ ਉੱਥੋਂ ਦੇ ਲੈਵਲ ਦਾ ਕਹਿੰਦੇ, ਉਸ ਤੋਂ ਵੱਧ ਕੇ ਇੱਥੇ ਮੈਂ ਦੇਖਿਆ। ਐਂਬੀਐਂਸ ਬਹੁਤ ਸ਼ਾਨਦਾਰ ਬਣਾਈ ਹੋਈ ਹੈ ਤੇ ਤੁਹਾਨੂੰ ਐ ਨਹੀਂ ਲੱਗੇਗਾ ਕਿ ਅਸੀਂ ਪੰਜਾਬ ਦੇ ਕਿਸੇ ਜਗ੍ਹਾ ਤੇ ਬੈਠੇ ਹਾਂ, ਐ ਲੱਗੇਗਾ ਇਹਦਾ ਇੰਟੀਰੀਅਰ ਦੇਖ ਕੇ ਕਿ ਫੋਰਨ ਕੰਟਰੀ ਦੇ ਕਿਸੇ ਰੈਸਟੋਰੈਂਟ 'ਚ ਬੈਠੇ ਹਾਂ।
ਸੋ ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਅੰਮ੍ਰਿਤਸਰ ਤੋਂ ਆਏ ਹੋ, ਅੱਜ ਬੜੇ ਖੁਸ਼ ਲੱਗਦੇ ਪਏ ਹੋ, ਬਟਾਲਾ ਦੀ ਧਰਤੀ ਤੇ ਪਹੁੰਚੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਇਹੀ ਹੈ ਕਿ ਜਿਹੜੇ ਬਟਾਲੇ ਰਹਿੰਦੇ ਨੇ ਉਹ ਇੱਕ ਵਾਰੀ ਤਾਂ ਜ਼ਰੂਰ ਆਉਣ। ਇੱਕ ਵਾਰੀ ਆਓਗੇ, ਤੁਹਾਨੂੰ ਸਵਾਦ ਪਸੰਦ ਆਏਗਾ, ਇੱਥੋਂ ਦੀ ਐਂਬੀਐਂਸ ਪਸੰਦ ਆਏਗੀ। ਇਹਨਾਂ ਦਾ ਕਨਸੈਪਟ ਬਹੁਤ ਨਿਵੇਕਲਾ ਹੈ ਕਿ ਜਦੋਂ ਤੁਸੀਂ ਆਉਂਦੇ ਹੋ, ਆ ਕੇ ਆਰਡਰ ਦਿੰਦੇ ਹੋ, ਪੰਜ ਦਸ ਮਿੰਟ ਦਾ ਸਮਾਂ ਲੱਗਦਾ ਤੇ ਉਹ ਸਮਾਂ ਆਪਾਂ ਕਿੱਥੇ ਯੂਟਿਲਾਈਜ਼ ਕਰੀਏ? ਅਕਸਰ ਅਸੀਂ ਮੋਬਾਈਲ 'ਚ ਖੋ ਜਾਂਦੇ ਹਾਂ, ਪਰ ਮੋਬਾਈਲ ਛੱਡੋ, ਇੱਥੇ ਬਹੁਤ ਸਾਰੀਆਂ ਇੰਡੋਰ ਗੇਮਸ ਲੈ ਕੇ ਆਏ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਕਨਸੈਪਟ ਕੈਰਮ ਬੋਰਡ ਹੈ, ਲੂਡੋ ਹੈ ਤੇ ਪੂਲ ਟੇਬਲ ਵੀ ਹੈ। ਤੁਸੀਂ ਖਾਣਾ ਆਰਡਰ ਕਰਕੇ ਆਪਣੀ ਕੋਈ ਵੀ ਗੇਮ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ ਫ੍ਰੀ ਆਫ ਕਾਸਟ ਤੇ ਕਨਸੈਪਟ ਬੜਾ ਸੋਹਣਾ ਹੈ ਤੇ ਇਦਾਂ ਦਾ ਹੋਣਾ ਵੀ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬਟਾਲਾ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਬਟਾਲੇ ਪਹੁੰਚੇ ਅੱਜ ਤੇ ਬਹੁਤ ਵਧੀਆ ਲੱਗਿਆ ਹੈ। ਅੱਜ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਵੀ। ਸੋ ਅੱਜ ਬਟਾਲਾ ਦੀ ਧਰਤੀ ਤੇ ਅਤਰੋ ਤੇ ਚਤਰੋ, ਉਹਨਾਂ ਜੋੜੀ ਤੋਂ ਇੱਕ ਜਿਹੜੀ ਹੈ ਉਹ ਵੀ ਸਾਡੇ ਕੋਲ ਪਹੁੰਚੇ ਨੇ ਬਟਾਲਾ ਤੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ? ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ ਪਹਿਲਾਂ ਦੱਸੋ, ਅਤਰੋ ਕਿ ਚਤਰੋ?
ਇਹ ਜੀ ਸਾਡੀ ਜੋੜੀ ਦੋਨਾਂ ਭੈਣਾਂ ਦੀ, ਅਤਰੋ ਤੇ ਚਤਰੋ ਦੀ।
ਜੀ।
ਤੇ ਜਿਹਦੇ ਵਿੱਚੋਂ ਮੈਂ ਚਤਰੋ ਅੱਜ ਤੁਹਾਡੇ ਕੋਲ ਪਹੁੰਚੀ ਹਾਂ ਜੀ।
ਤੇ ਇਹ ਫਿਰ ਅੱਜ ਕਿੱਦਾਂ ਦਾ ਅ, ਲੱਗਦਾ ਪਿਆ ਕਿ ਬਟਾਲੇ ਦੀ ਧਰਤੀ ਤੇ ਆਏ ਹੋ ਤੁਸੀਂ ਅਰਬਨ ਦੇਸੀ ਤੇ, ਕੀ ਕਹਿਣਾ ਚਾਹੁੰਦੇ ਹੋ?
ਬੜਾ ਮਨ ਖੁਸ਼ ਹੋਇਆ ਜੀ, ਉਹ ਪਵਿੱਤਰ ਧਰਤੀ ਤੇ ਅੱਜ ਮੈਂ ਪਹੁੰਚੀ ਹਾਂ।
ਜੀ।
ਤੇ ਆਹ ਬੜਾ ਮਨ ਵੇਖ ਕੇ ਖੁਸ਼ ਹੋਇਆ ਵੀ ਜਿਹੜਾ ਅਰਬਨ ਜਿਹੜਾ ਦੇਸੀ ਰੈਸਟੋਰੈਂਟ ਹੈ, ਅੱਜ ਇੱਥੇ ਪਹੁੰਚੀ ਹਾਂ ਤੇ ਮੈਨੂੰ ਵੇਖ ਕੇ ਇੰਨਾ ਵਧੀਆ ਲੱਗਾ ਨਾ ਵੀ ਮੈਂ ਤਾਂ ਕਹਿੰਦੀ ਆ ਮਿਹਨਤ ਕਰਨ ਸਾਰੇ ਤੇ ਐਦਾਂ ਦੇ ਆਪਣੇ ਰੈਸਟੋਰੈਂਟ ਖੋਲਣ ਜਿੱਥੇ ਆ- ਆਮ ਸਾਰੇ ਜਾਣੇ ਲੋਕ ਆਉਣ ਤੇ ਬਹਿਣ ਦਾ ਮੌਕਾ ਮਿਲੇ।
ਜੀ। ਜੀ। ਜੀ।
ਮੈਂ ਬੜੀ ਖੁਸ਼ ਹਾਂ ਜੀ।
ਸੋ ਚਤਰੋ ਜੀ, ਇਹ ਜਿਨ੍ਹਾਂ ਨੇ ਖੋਲਿਆ, ਇਹ ਪੇਸ਼ੇ ਵਜੋਂ ਡਾਕਟਰ ਨੇ ਤੇ ਲੋਕਾਂ ਦੀ ਸਿਹਤ ਸਹੂਲਤ ਨੂੰ ਵੇਖ ਕੇ ਉਹਨਾਂ ਨੇ ਬਟਾਲਾ ਦੇ ਵਿੱਚ ਵੀ ਜਿਹੜਾ ਰੈਸਟੋਰੈਂਟ ਖੋਲ ਦਿੱਤਾ ਕਿ ਲੋਕ ਜਿਹੜੇ ਨੇ ਅੰਮ੍ਰਿਤਸਰ, ਜਲੰਧਰ, ਚੰਡੀਗੜ੍ਹ ਨੂੰ ਭੱਜਦੇ ਨੇ ਤੇ ਬਟਾਲਾ ਦੇ ਵਿੱਚ ਵੀ ਉਹਨਾਂ ਨੇ ਸੁਗਾਤ ਲੈਣ ਦੀ।
ਅੱਛਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬੜੀ ਖੁਸ਼ ਹਾਂ ਜੀ। ਮੈਂ ਅਮਰਤ ਜੀ ਨੂੰ ਮੁਬਾ- ਮੁਬਾਰਕਾਂ ਦਿੰਦੀ ਹਾਂ ਤੇ ਸਤਿੰਦਰ ਭਿੰਡਰ ਜੀ ਨੂੰ ਮੁਬਾਰਕਾਂ ਦਿੰਦੀ ਹਾਂ ਤੇ ਜਿਨ੍ਹਾਂ ਨੇ ਇੰਨਾ ਵਧੀਆ ਰੈਸਟੋਰੈਂਟ ਖੋਲਿਆ।
ਜੀ। ਜੀ। ਜੀ।
ਤੇ ਮੈਂ ਤਾਂ ਕਹਿੰਦੀ ਆ ਵੀ ਮੇਰੇ ਵਰਗੇ ਜਿਹੜੇ ਦੇਸੀ ਬੰਦੇ ਆ ਨਾ, ਉਹ ਵੀ ਆ ਕੇ ਇੱਥੇ ਖਾਣਾ ਖਾਣ ਤੇ ਖੁਸ਼ ਹੋਣ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਜਿਹੜੇ ਕੋਈ ਚੰਡੀਗੜ੍ਹ ਜਾਂਦੇ ਆ, ਕੋਈ ਲੁਧਿਆਣੇ ਜਾਂਦੇ, ਜਿੱਥੇ ਵੀ ਰੈਸਟੋਰੈਂਟ ਖੁੱਲੇ ਆ।
ਜੀ।
ਪਰ ਮੈਂ ਕਹਿੰਦੀ ਵੀ ਜਿਹੜਾ ਆਹ ਰੈਸਟੋਰੈਂਟ ਖੁੱਲਾ ਨਾ, ਇਹ ਵੇਖ ਕੇ ਮਨ ਬਾਗੋ ਬਾਗ ਹੀ ਹੋ ਗਿਆ। ਤੇ ਮੈਂ ਚੰਗਾ ਹੁੰਦਾ ਨਾ ਕਿ ਮੈਂ ਆਪਣੀ ਭੈਣ ਨੂੰ ਵੀ ਲੈ ਆਉਂਦੀ।
ਜੀ।
ਤੇ ਇੱਧਰ ਦੋ ਭਰਾ ਸੀਗੇ ਆਪਣੇ, ਅਮਰਤ ਭਿੰਡਰ ਤੇ ਸਤਿੰਦਰ ਭਿੰਡਰ।
ਜੀ। ਜੀ।
ਤੇ ਮੈਂ ਕਹਿੰਦੀ ਆ ਕਿ ਜੇ ਉਹਨੂੰ ਵੀ ਲੈ ਆਉਂਦੀ, ਅੱਜ ਸਾਡੀਆਂ ਜੋੜੀਆਂ ਬਣ ਜਾਣੀਆਂ।
ਜੀ, ਸੋ ਫਿਰ ਅਸੀਂ ਬੰਦੇ ਵੀ ਦੇਸੀ ਆ ਤੇ ਕੰਮ ਵੀ ਸਾਡੇ ਦੇਸੀ ਨੇ ਤੇ ਅਰਬਨ ਦੇਸੀ ਵੀ ਖੋਲ ਦਿੱਤਾ ਬਟਾਲਾ ਸ਼ਹਿਰ ਦੇ ਵਿੱਚ ਦੇਸੀ ਕੰਮ।
ਤੇ ਬੜਾ ਮਨ ਖੁਸ਼ ਹੈ ਜੀ ਜਦੋਂ ਇਹ ਬੰਦੇ ਵੀ ਦੇਸੀ ਤੇ ਖਾਣਾ ਵੀ ਦੇਸੀ ਐ। ਤੇ ਮੈਂ ਤਾਂ ਕਹਿੰਦੀ ਵੀ ਇੱਥੇ ਪਹੁੰਚੋ, ਜਿੰਨੇ ਵੀ ਲਾਗੇ ਬੰਨੇ ਦੇ ਪਿੰਡ ਆ, ਜਿੰਨੇ ਵੀ ਜਿਹੜੇ ਮਹਿੰਗੇ ਰੈਸਟੋਰੈਂਟ ਵਿੱਚ ਨਹੀਂ ਨਾ ਜਾ ਸਕਦੇ, ਇੱਥੇ ਤੁਹਾਨੂੰ ਉਹ ਚੀਜ਼ਾਂ ਮਿਲਣਗੀਆਂ ਬੜੇ ਸਸਤੇ ਭਾਅ, ਜਿਹੜੀਆਂ ਤੁਸੀਂ ਚੰਡੀਗੜ੍ਹ ਜਾ ਕੇ ਖਾਂਦੇ ਹੋ, ਜਿਹੜੀ ਚੰਡੀਗੜ੍ਹ ਜਾ ਕੇ ਤੁਸੀਂ ਵੇਖਦੇ ਹੋ ਚੀਜ਼ਾਂ। ਤੇ ਅੱਜ ਮੈਂ ਅਮਰਤ ਭਿੰਡਰ ਜੀ ਨੂੰ ਮੁਬਾਰਕਾਂ ਦਿੰਦੀ ਹਾਂ।
ਸੋ ਹੋਰ ਵੀ ਇੱਥੇ ਕੁਝ ਕੋਈ ਜੋੜੀ ਪਹੁੰਚ ਰਹੀ, ਕੀ ਉਹਨਾਂ ਬਾਰੇ ਕਹਿਣਾ ਬਣ- ਕਹਿਣਾ ਚਾਹੁੰਦੇ ਹੋ ਤੇ ਕੌਣ ਪਹੁੰਚ ਰਿਹਾ?
ਹਾਂਜੀ, ਮੈਨੂੰ ਇਹ ਪਤਾ ਲੱਗਾ ਵਾ ਵੀ ਇੱਥੇ ਉਹ ਕੁੱਲੜ ਪੀਜ਼ਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ, ਉਹ ਵੀ ਬੜੀ ਘੈਂਟ ਜੋੜੀ। ਜਿੱਦਾਂ ਅਸੀਂ ਦੋਨੋਂ ਭੈਣਾਂ ਵਾ ਨਾ, ਇਸ ਤਰ੍ਹਾਂ ਉਹ ਵੀ ਜੋੜੀ ਵਧੀਆ ਤੇ ਹਿੱਟ ਜੋੜੀ ਹੈ। ਤੇ ਅੱਜ ਉਹਨਾਂ ਨੂੰ ਵੀ ਆਉਣ ਤੇ ਇੱਥੇ ਅਮਰਤ ਭਿੰਡਰ ਜੀ ਵੱਲੋਂ ਤੇ ਨਾਲ ਸਤਿੰਦਰ ਭਿੰਡਰ ਜੀ ਵੱਲੋਂ ਉਹਨਾਂ ਦੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਹੈ ਤੇ ਉਹਨਾਂ ਨੂੰ ਮੁਬਾਰਕਾਂ ਵਾ ਜੀ, ਕਿਉਂਕਿ ਉਹਨਾਂ ਨੇ ਆਪਣੇ ਟਾਈਮ ਚੋਂ ਕੱਢ ਕੇ ਅੱਜ ਇਸੇ ਅਰਬਨ ਦੇਸੀ ਰੈਸਟੋਰੈਂਟ ਦੇ ਵਿੱਚ ਪਹੁੰਚਣ ਲੱਗੇ ਆ ਤੇ ਮੈਂ ਉਹਨਾਂ ਨੂੰ ਵਧਾਈਆਂ ਦਿੰਦਾ।
ਸੋ ਕੀ ਫਿਰ ਕੋਈ ਆਪਣਾ ਕੋਈ ਹਾਸਿਆਂ ਵਾਲੀ ਜੋੜੀ ਦਾ ਇੱਕ ਡਾਇਲੌਗ ਹੀ ਕੋਈ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ, ਤੁਸੀਂ ਪਹੁੰਚੇ ਬਟਾਲਾ ਵਿੱਚ।
ਮੈਂ ਤੇ ਇਹ ਕਹਿੰਦੇ ਆ ਵੀ ਜਿੱਦਾਂ ਖੁਸ਼ੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਨਾ, ਤੇ ਅਸੀਂ ਦੋਨੋਂ ਭੈਣਾਂ ਨਾ ਹਾਲੇ ਕੁਆਰੀਆਂ ਵਾ।
ਜੀ।
ਅਤਰੋ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ।
ਜੀ।
ਤੇ ਮੈਂ ਕਹਿੰਦੀ ਵੀ ਜੇ ਕੋਈ ਇੱਧਰ ਪੁਰਾਣਾ ਮਾਡਲ ਆਇਆ ਹੋਵੇ ਨਾ, ਤੇ ਸ਼ਾਇਦ ਇੱਥੇ ਸਾਰੀ ਚੀਜ਼ਾਂ ਮਿਲ ਜਾਂਦੀਆਂ ਖਾਣ ਪੀਣ ਵਾਸਤੇ ਤੇ ਦੋ ਕੁ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਣ ਤੇ ਸਾਡੀ ਵੀ ਜ਼ਿੰਦਗੀ ਸਾਰ ਦੀ।
ਜੀ। ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਭਵਨ ਅਗਰਵਾਲ ਨਾਲ ਲੱਕੀ ਰਾਜਪੂਤ, ਬਟਾਲਾ।